ਆਓ, ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਜੀਵਨ ਦੀਆਂ ਅਮਰ ਕਥਾ ਚਿਰਾਂ ਤੋਂ, ਕਈ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ, ਅੱਜ ਵੀ ਪਾਤਸ਼ਾਹ ਦੀ ਅਮਰ ਕਥਾ ਵਿੱਚੋਂ ਕੁਝ ਕੁ ਆਪਾਂ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਆਪਣਾ ਆਇਆ ਸੰਸਾਰ ਤੇ ਸਫਲ ਹੋ ਜਾਵੇ, ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਜਾਈਏ, ਜਮਾਂ ਦੀ ਮਾਰ ਤੋਂ ਵੀ ਬਚ ਜਾਈਏ। ਅੱਜ 84 ਲੱਖ ਜੂਨਾਂ ਆਪਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ, ਇਹਨਾਂ ਦੇ ਜਨਮ ਤੋਂ ਵੀ, ਕਿਉਂਕਿ ਇਹਨਾਂ ਦੇ ਜਨਮ ਦਾ ਦੁੱਖ ਬਹੁਤ ਆ। ਜਨਮ ਦੇ ਮਰਨ ਦਾ ਬਹੁਤ ਦੁੱਖ, ਵੱਡਾ ਦੁੱਖ ਆ, ਇਹ ਤੋਂ ਆਪਾਂ ਬਚ ਸਕੀਏ। ਨਿੱਤੀ ਵਿਚਾਰ ਤੋਂ ਸਾਹਮਣੇ ਉੱਠ ਕੇ ਕੋਈ ਗੱਲ ਆਉਂਦੀ ਹੈ, ਇੱਕ ਹੀ ਗੱਲ ਤੇ ਪਾਤਸ਼ਾਹ ਜ਼ੋਰ ਦਿੰਦੇ ਸਾਨੂੰ ਰੱਬੀ ਗੁਣਾਂ ਤੇ। ਰੱਬੀ ਗੁਣ ਜਿਹੜੇ ਤੇ ਪਿਆਰੋ ਗਾਹਕ ਆ। ਦੇਖੋ, ਰੱਬੀ ਗੁਣ ਕੋਈ ਮੁੱਲ ਨਹੀਂ ਵਿਕਦੇ, ਰੱਬੀ ਗੁਣ ਕੋਈ ਮੁੱਲ ਨਹੀਂ ਵਿਕਦੇ, ਕਿਤੇ ਉਹ ਬਾਜ਼ਾਰ ਚੋਂ ਨਹੀਂ ਮਿਲਦੇ, ਸ਼ਹਿਰ ਚੋਂ ਨਹੀਂ ਮਿਲਦੇ, ਕਿਸੇ ਦੁਕਾਨ ਹੱਟ ਤੋਂ ਨਹੀਂ ਮਿਲਦੇ। ਰੱਬੀ ਗੁਣਾਂ ਦਾ ਤੇ ਇੱਕੇ ਥਾਂ ਖਜ਼ਾਨਾ, ਫਿਰ ਕੋਈ ਚੀਜ਼ ਆਪਾਂ ਸੰਸਾਰ ਦੀ ਪ੍ਰਾਪਤ ਕਰਨੀ ਨਾ, ਚਾਹ ਗੁੜ ਲੈਣਾ ਹੈ ਤੇ ਕਿਸੇ ਸੌਦੇ ਵਾਲੀ ਦੁਕਾਨ ਤੇ ਜਾਣਾ ਪਊ, ਕੱਪੜਾ ਲੈਣਾ ਤੇ ਕਿਸੇ ਕੱਪੜੇ ਵਾਲੀ ਦੁਕਾਨ ਤੇ ਜਾਣਾ ਪਊ। ਸਾਦੀਆਂ ਜਿਹੀਆਂ ਗੱਲਾਂ ਨਾ ਤਾਂ ਸਬਜ਼ੀ ਲੈਣੀ ਪਊ ਤੇ ਸਬਜ਼ੀ ਵਾਲੀ ਮੰਡੀ ਜਾਣਾ ਪਊ। ਇਸੇ ਤਰ੍ਹਾਂ ਹੀ ਇਹ ਗੁਣਾਂ ਦੀ ਦਾਤ ਹੈ, ਰੱਬੀ ਗੁਣਾਂ ਦੀ ਦਾਤ। ਇਹ ਜੇ ਅਸੀਂ ਜਾ ਕੇ ਕੱਪੜੇ ਵਾਲੇ ਨੂੰ ਕਹੀਏ ਵੀ ਸਾਨੂੰ ਰੱਬੀ ਗੁਣ ਦੇ ਦੇ, ਕਿੱਥੋਂ ਦੇਊਗਾ ਵਿਚਾਰਾ? ਉਹ ਕਹੂ, ਕੱਪੜਾ ਲੈ ਲਾ। ਸਬਜ਼ੀ ਵਾਲੇ ਨੂੰ ਜਾ ਕੇ ਕਹੀਏ, ਉਹ ਸਬਜ਼ੀ ਲੈ ਲਾ ਮੇਰੇ ਤੋਂ, ਮੇਰੇ ਕੋਲ ਰੱਬੀ ਗੁਣ ਕਿੱਥੇ ਆ ਭਰਾਵਾ?
ਇਸ ਵਾਸਤੇ ਜਿੱਥੇ ਕੋਈ ਕਿਸੇ ਦਾ ਟਿਕਾਣਾ ਹੈ, ਭੰਡਾਰ ਹੈ, ਖਜ਼ਾਨਾ ਹੈ, ਉੱਥੋਂ ਹੀ ਉਹ ਵਸਤੂ ਪ੍ਰਾਪਤ ਹੋਣੀ। ਰੱਬੀ ਗੁਣਾਂ ਦਾ ਇੱਕੋ ਹੀ ਥਾਂ ਖਜ਼ਾਨਾ ਪਿਆਰਿਓ, ਸਾਧ ਸੰਗਤ ਗੁਰੂ ਦੀ ਹਜ਼ੂਰੀ। ਰੱਬੀ ਗੁਣ ਦਾ ਭੰਡਾਰ ਆ ਗੁਰੂ। ਅੱਗੇ ਸਾਧ ਸੰਗਤ ਨੂੰ ਵੰਡਦੇ ਹੋ, ਤੇ ਜੇ ਅਸੀਂ ਵੀ ਸਾਧ ਸੰਗਤ ਵਿੱਚ ਬੈਠੇ ਹੋਵਾਂਗੇ ਤੇ ਸੱਚ ਜਾਣਿਓ ਸਾਨੂੰ ਵੀ ਗੱਫਾ ਮਿਲ ਜੂ। ਸਿੱਧੀ ਜਿਹੀ ਗੱਲ ਹੈ ਨਾ, ਪ੍ਰਸ਼ਾਦ ਤੇ ਬੈਠਿਆਂ ਨੂੰ ਮਿਲ ਹੀ ਜਾਂਦਾ ਨਾ ਸਭ ਨੂੰ। ਇਹ ਗੱਲ ਵੱਖਰੀ ਆ, ਮੈਂ ਅੱਖੀਂ ਦੇਖੀ ਗੱਲ ਕਰਦਾ ਹਾਂ ਕਿ ਮਤਲਬ ਬੈਠਾ ਬੰਦਾ ਪ੍ਰਸ਼ਾਦ ਲੈ ਲੈਂਦਾ ਤੇ ਖਾਂਦਾ ਹੀ ਨਹੀਂ। ਘਰ ਨੂੰ ਲੈ ਜਾਓ, ਕੁੱਤਿਆਂ ਬਿੱਲਿਆਂ ਨੂੰ ਪਾ ਦਿਓ। ਇਹ ਦੇਖੀ ਹੋਈ ਗੱਲ ਆ, ਐਵੇਂ ਨਹੀਂ। ਕਿਉਂ ਪਾਉਂਦਾ ਉਹ? ਪ੍ਰਸ਼ਾਦ ਖਾਧਾ ਨਹੀਂ, ਕਿਉਂ ਦਿੱਤਾ, ਕਿਉਂ ਪਸ਼ੂ ਨੂੰ ਪਾਇਆ? ਮਨ 'ਚ ਭਰਮ ਸੀਗਾ, ਪਤਾ ਨਹੀਂ ਕਿਸ ਕਰਕੇ ਇਹ ਪ੍ਰਸ਼ਾਦ ਵੰਡਿਆ ਹੈ। ਨਹੀਂ ਸੀ ਜਾਣਦਾ ਕਿ ਇਹ ਤੇ ਗੁਰੂ ਦੀ ਮਿਹਰ ਆ, ਗੁਰੂ ਦਾ ਪ੍ਰਸ਼ਾਦ ਹੈ, ਗੁਰੂ ਦੀ ਮਿਹਰ ਆ। ਇੱਥੇ ਆਣ ਕੇ ਭਾਵੇਂ ਕਿਸੇ ਭਾਵਨਾ ਦੇ ਨਾਲ ਕੋਈ ਲੈ ਕੇ ਆਉਂਦਾ ਹੈ ਪ੍ਰਸ਼ਾਦ ਨੂੰ, ਉਹ ਤੇ ਇੱਥੇ ਤਾਂ ਆਣ ਕੇ ਅੰਮ੍ਰਿਤ ਬਣ ਜਾਂਦਾ ਹੈ। ਗੁਰੂ ਦੇ ਕੋਲ ਆਣ ਕੇ ਤਾਂ ਉਹ ਚੀਜ਼ ਅੰਮ੍ਰਿਤ ਬਣ ਜਾਂਦੀ ਹੈ। ਉਹ ਆਮ ਸਾਡੇ ਘਰ ਦੀ ਵਸਤੂ ਨਹੀਂ ਰਹਿ ਜਾਂਦੀ, ਭਾਵੇਂ ਕਿਸੇ ਭਾਵਨਾ ਨਾਲ ਕਿਸੇ ਨੇ ਦਿੱਤੀ ਹੋਵੇ, ਇਹ ਗੱਲ ਵੱਖਰੀ ਹੈ। ਤੇ ਜਦੋਂ ਕਿਤੇ ਅਸੀਂ ਦੇਵਾਂਗੇ, ਉਦੋਂ ਮੰਨ ਲਓ ਵੀ ਅਸੀਂ ਕੋਈ ਪ੍ਰਸ਼ਾਦ ਚੜਾਉਂਦੇ ਹਾਂ, ਫਿਰ ਕੋਈ ਨਾ ਲਵੇ, ਫਿਰ ਕੀ ਹੋਊਗਾ? ਫਿਰ ਇਸ ਘਰ ਨੂੰ ਮੋੜ ਕੇ ਲੈ ਜਾਵਾਂਗੇ? ਨਹੀਂ ਪਿਆਰੋ, ਜਿਹੜੀ ਗੁਰੂ ਦੇ ਚਰਨਾਂ ਵਿੱਚ ਆ ਗਈ, ਉਹ ਅੰਮ੍ਰਿਤ ਹੈ।
ਆ ਕਈ ਵਾਰ ਦੇਖਿਆ, ਦੇਗ ਥੋੜੀ ਕੱਚੀ ਹੋਵੇ, ਦੇਗ 'ਚ ਮਿੱਠਾ ਹੋਵੇ, ਤੇ ਜਿਹੜੇ ਜੀਭ ਦੇ ਰਸ ਵਾਲੇ ਤੇ ਅੱਖਾਂ ਦੀ ਦ੍ਰਿਸ਼ਟੀ ਦੇ ਨਾਲ ਟੀਕਾ ਟਿੱਪਣੀ ਕਰਨ ਵਾਲੇ ਦੇਖ ਕੇ ਉਹ ਕਈ ਨਖਰੇ ਕਰਨਗੇ, ਕਈ ਨਖਰੇ। ਭੁੱਲ ਗਏ ਇਸ ਗੱਲ ਨੂੰ, ਗੁਰੂ ਦਾ ਘਰ ਵਿੱਚ ਆਇਆ ਤੇ ਸਭ ਕੁਝ ਅੰਮ੍ਰਿਤ ਹੈ। ਖੈਰ, ਗੁਰੂ ਕੋਲੋਂ ਸਾਧ ਸੰਗਤ ਨੂੰ ਰੱਬੀ ਗੁਣ ਪ੍ਰਾਪਤ ਹੁੰਦੇ ਆ, ਤੇ ਸਾਧ ਸੰਗਤ ਵਿੱਚ ਬੈਠੇ ਅਸੀਂ ਹੋਵਾਂਗੇ ਤੇ ਸਾਡੇ ਵੀ ਝੋਲੀ ਵਿੱਚ ਰੱਬੀ ਗੁਣ ਪੈ ਜਾਣਗੇ। ਤੇ ਜਿੰਨਾ ਚਿਰ ਰੱਬੀ ਗੁਣ ਨਾ ਹੋਣ, ਸੱਚ ਜਾਣਿਓ, ਭਾਵੇਂ ਜਿੰਨਾ ਮਰਜ਼ੀ ਜਪ ਤਪ ਕਰ ਲੇ ਇਨਸਾਨ, ਜਿੰਨੇ ਕਰਮ ਕਾਂਡ ਮਰਜ਼ੀ ਕਰ ਲੇ, ਰੱਬੀ ਗੁਣਾਂ ਦੇ ਬਰਾਬਰ ਬਿਲਕੁਲ ਇੱਕ ਪਾਂਸਕ ਵੀ ਨਹੀਂ ਹੋ। ਬਰਾਬਰ ਤੇ ਇੱਕ ਬਹੁਤ ਔਖਾ ਨਾ, ਪਾਂਸਕ ਵੀ ਨਹੀਂ ਹੋ। ਰੱਬੀ ਗੁਣਾਂ ਦੀ ਏਡੀ ਵੱਡੀ ਮਹੱਤਤਾ ਹੈ। ਸਮਝ ਲਈ ਆਪਾਂ ਗੁਣ ਮਾੜਾ ਜਿਹਾ ਗੁਰਬਾਣੀ ਵਿੱਚੋਂ, ਪਾਤਸ਼ਾਹ ਦੇ ਬੋਲਾਂ ਵਿੱਚੋਂ ਸਮਝ ਲਈਏ ਥੋੜਾ ਜਿਹਾ। ਦੇਖੋ, ਮੈਂ ਨਾਮ ਜਪਦਾ ਹਾਂ, ਮੈਂ ਨਾਮ ਜਪਦਾ ਹਾਂ, ਝੂਠ ਵੀ ਬੋਲਦਾ, ਪਾਪ ਵੀ ਕਰਦਾ, ਬੇਈਮਾਨੀ ਵੀ ਕਰਦਾ, ਹੇਰਾ ਫੇਰੀ ਠੱਗੀ ਠੋਰੀ ਵੀ ਮਾਰਦਾ ਹੈ, ਤੇ ਮੇਰਾ ਨਾਮ ਜਪਿਆ ਕਿਸ ਕੰਮ ਹੈ? ਉਹ ਜੀਵਾਂ ਨੂੰ ਦੁੱਖ ਵੀ ਦਿੰਦਾ ਆ, ਉਹ ਮੇਰੇ ਕਿਸ ਕੰਮ ਆ? ਨਾਮ ਜਪਿਆ ਜਾਂ ਕੋਈ ਵੀ ਭਲੇ ਕਰਮ ਕਰਦਾ ਮੈਂ, ਕੁਝ ਵੀ ਧਰਮ ਦੇ ਕਰਮ ਕਰਦਾ ਹੈ, ਪਾਤਸ਼ਾਹ ਤੇ ਤੂੰ ਕਹਿੰਦੇ ਸਭ ਨਿਹਫਲ ਤੇਰੇ ਹੋ। ਲਿਖ ਕੇ ਦਿੱਤਾ ਪਾਤਸ਼ਾਹ ਨੇ ਸਾਨੂੰ ਇਹ ਗੱਲ। ਵੇਦ ਪੜ੍ਹੇ ਮੁਖ ਮੀਠੀ ਬਾਣੀ, ਵੇਦਾਂ ਦੀ ਮਿੱਠੀ ਬਾਣੀ, ਰੱਬੀ ਬਾਣੀ, ਸਾਰੀ ਚਿੰਤਾ ਮਿਟਾਉਣ ਵਾਲੀ ਬਾਣੀ ਮੂੰਹ ਤੋਂ ਪੜ੍ਹਦਾ ਹੈ, ਪਰ ਕਦੇ ਦੇਖਿਆ ਕਿ ਮੇਰੀ ਚਿੰਤਾ ਮੁੱਕ ਗਈ? ਜੀਆਂ ਕੁਹਤ ਨ ਸੰਗੇ ਪ੍ਰਾਣੀ, ਜੀਆਂ ਨੂੰ ਮਾਰਨ ਲੱਗਿਆ, ਜੀਆਂ ਨੂੰ ਦੁੱਖ ਦੇਣ ਲੱਗਿਆ, ਤੂੰ ਸ਼ਰਮ ਹੀ ਨਹੀਂ ਕਰਦਾ ਮਾੜੀ ਮੋਟੀ।
ਪਾਪ ਕਰਨ ਲੱਗਾ, ਠੱਗੀ ਠੋਰੀ ਮਾਰਨ ਵੇਲੇ ਤੈਨੂੰ ਉਦੋਂ ਨਹੀਂ ਪਤਾ ਵੀ ਸਾਨੂੰ ਗੁਰਮਤਿ ਇਹ ਗੱਲ ਕਹਿੰਦੀ ਆ, ਬਾਣੀ ਇਹ ਗੱਲ ਕਹਿੰਦੀ ਆ, ਗੁਰੂ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਹਰ ਇੱਕ ਜੀਵ ਵਿੱਚ ਰੱਬ ਵਸਦਾ ਏ, ਹਰ ਇੱਕ ਜੀਵ ਵਿੱਚ ਰੱਬ ਵਸਦਾ ਏ। ਕੀੜੀ ਤੋਂ ਲੈ ਕੇ ਹਾਥੀ ਤੱਕ, ਏਦਾਂ ਕਹਿ ਲਈਏ ਸੂਖਸ਼ਮ ਤੋਂ ਲੈ ਕੇ ਸਥੂਲ ਤੱਕ, ਸਭ 'ਚ ਰੱਬ ਵਸਦਾ ਏ। ਬੇਈਮਾਨੀ ਕਿਹਦੇ ਨਾਲ ਕਰਾਂਗੇ? ਹੇਰਾ ਫੇਰੀ ਕਿਹਦੇ ਨਾਲ ਕਰਾਂਗੇ? ਠੱਗੀ ਠੋਰੀ ਕਿਹਦੇ ਨਾਲ ਮਾਰਾਂਗੇ? ਜਿਹੜਾ ਵਿੱਚ ਵਸਦਾ ਆ ਉਹਦੇ ਨਾਲ ਮਾਰਾਂਗੇ, ਉਸੇ ਨਾਲ ਮਾਰਦੇ ਨਾ ਅਸੀਂ। ਤੇ ਫਿਰ ਉਸੇ ਨੂੰ ਅਸੀਂ ਜਿਹਦੇ ਨਾਲ ਠੱਗੀ ਠੋਰੀ ਮਾਰਦੇ ਆ, ਉਸੇ ਨੂੰ ਕਹਿੰਦੇ ਸਾਨੂੰ ਬਖਸ਼ ਲਾ, ਸਾਨੂੰ ਆਹ ਦੇ ਦੇ, ਸਾਨੂੰ ਉਹ ਦੇ ਦੇ। ਮੰਗਦੇ ਵੀ ਉਹਦੇ ਕੋਲ ਆ, ਦੁੱਖਾਂ ਵੇਲੇ ਅਰਦਾਸਾਂ ਵੀ ਉਹਦੇ ਕੋਲੋਂ ਕਰਦੇ ਆ, ਤੇ।